Hello friends, SHASHI AGGARWAL ECONOMICS AND LAW CLASSES ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹੈਗੀ ਹਾਂ। ਜਿਵੇਂ ਅੱਜ ਆਪਾਂ ਪੜਾਂਗੇ ਵਿਅਸ਼ਟੀ ਅਰਥਸ਼ਾਸਤਰ ਔਰ ਉਹਦੇ ਵਿੱਚ ਇਹ ਬਹੁਤ ਹੀ ਮਹੱਤਵਪੂਰਨ ਕੁਐਸਚਨ ਹੈਗਾ, ਪੂਰਨ ਮੁਕਾਬਲੇ ਨੂੰ ਪਰਿਭਾਸ਼ਿਤ ਕਰੋ। ਪੂਰਨ ਮੁਕਾਬਲੇ ਵਿੱਚ ਫਰਮ ਦੀ ਕੀਮਤ ਤੇ ਉਤਪਾਦਨ ਦਾ ਨਿਰਧਾਰਨ ਕਿਵੇਂ ਕੀਤਾ ਜਾਂਦਾ ਹੈ? ਦੇਖੋ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਤੇ ਬੱਚੇ ਗਲਤੀ ਦੇ ਨਾਲ ਇਹਦੇ ਵਿੱਚ ਫਰਮ ਦਾ ਸੰਤੁਲਨ ਲਿਖਿਆ ਨਹੀਂ ਹੈ, ਉਹ ਨਹੀਂ ਲਿਖਣਾ ਹੁੰਦਾ ਇਹਦੇ ਵਿੱਚ। ਇਹਨੂੰ ਇੰਗਲਿਸ਼ 'ਚ ਆਪਾਂ ਇੱਦਾਂ ਕਹਿ ਸਕਦੇ ਹਾਂ, define perfect competition, how price and output of a firm are determined under perfect competition. ਜਦੋਂ ਇਹਨੂੰ ਆਪਾਂ ਲਿਖਣਾ ਹੈਗਾ, ਪੂਰਨ ਮੁਕਾਬਲੇ ਦਾ ਮਤਲਬ, ਪਰਿਭਾਸ਼ਾ, ਉਹਦੀਆਂ ਵਿਸ਼ੇਸ਼ਤਾਵਾਂ, ਫਿਰ ਉਹਦੇ 'ਚ ਦੱਸਣਾ ਹੈਗਾ ਕਿ ਮੰਗ ਤੇ ਆਮਦਨ ਵਕਰ ਕਿਵੇਂ ਹੁੰਦੀ ਹੈ, ਫਿਰ ਆਪਾਂ ਦੱਸਣਾ ਹੈਗਾ ਕਿਵੇਂ ਕੀਮਤ ਨਿਰਧਾਰਿਤ ਹੁੰਦੀ ਹੈ, ਫਿਰ ਆਪਾਂ ਦੱਸਣਾ ਹੈਗਾ ਮੰਗ ਤੇ ਪੂਰਤੀ ਵਿੱਚ ਪਰਿਵਰਤਨ ਦਾ ਸੰਤੁਲਨ ਕੀਮਤ ਅਤੇ ਸੰਤੁਲਨ ਮਾਤਰਾ ਤੇ ਕੀ ਪ੍ਰਭਾਵ ਪੈਂਦਾ ਹੈਗਾ। ਸਟੈਪ ਬਾय ਸਟੈਪ ਕਰਕੇ ਆਪਾਂ ਇਹਨੂੰ ਲਿਖਣਾ ਹੈਗਾ। ਪੂਰਨ ਮੁਕਾਬਲਾ ਬਾਜ਼ਾਰ ਦੀ ਉਹ ਸਥਿਤੀ ਹੈਗੀ ਹੈ ਜਿਹਦੇ ਵਿੱਚ ਬਹੁਤ ਸਾਰੇ ਖਰੀਦਦਾਰ ਹੁੰਦੇ ਹੈ ਤੇ ਬਹੁਤ ਸਾਰੇ ਵਿਕਰੇਤਾ ਹੁੰਦੇ ਹੈ ਔਰ ਜਿਹੜੇ ਵਿਕਰੇਤਾ ਹੁੰਦੇ ਹੈਗੇ ਆ, ਉਹ ਇੱਕੋ ਜਿਹਾ ਵਸਤੂ ਜਿਹੜਾ ਹੈਗਾ ਹਰ ਜਗ੍ਹਾ ਤੇ ਵਿਕਦੀ ਹੈਗੀ ਹੈ। ਸਮਰੂਪ ਵਸਤੂਆਂ ਹੁੰਦੀਆਂ ਹਨ, ਇਹਨਾਂ ਵਿੱਚ ਕੋਈ ਵੀ ਵਿਭਿੰਨਤਾ ਨਹੀਂ ਪਾਈ ਜਾਂਦੀ ਹੈਗੀ ਔਰ ਵਸਤੂ ਦੀ ਜਿਹੜੀ ਕੀਮਤ ਹੁੰਦੀ ਹੈ, ਉਦਯੋਗ ਦੁਆਰਾ ਨਿਰਧਾਰਿਤ ਕੀਤੀ ਜਾਂਦੀ ਹੈ ਡਿਮਾਂਡ ਤੇ ਸਪਲਾਈ ਤੇ। ਸਾਰੀਆਂ ਫਰਮਾਂ ਇਸੇ ਕੀਮਤ ਤੇ ਪਦਾਰਥ ਨੂੰ ਵੇਚਦੀਆਂ ਹਨ, ਇਸ ਲਈ ਬਾਜ਼ਾਰ ਵਿੱਚ ਇੱਕ ਹੀ ਕੀਮਤ ਹੁੰਦੀ ਹੈ ਕਿਉਂਕਿ ਕੀਮਤ ਉਦਯੋਗ ਦੁਆਰਾ ਫਿਕਸ ਕੀਤੀ ਜਾਂਦੀ ਹੈਗੀ ਹੈ ਔਰ ਉਸ ਦਿੱਤੀ ਹੋਈ ਫਿਕਸ ਕੀਤੀ ਹੋਈ ਕੀਮਤ ਤੇ ਫਰਮਾਂ ਜਿੰਨਾ ਮਰਜ਼ੀ ਮਾਲ ਵੇਚ ਲੈਣ। ਇੱਕ ਫਰਮ ਕੀਮਤ ਲੈਣ ਵਾਲੀ ਹੁੰਦੀ ਹੈ, ਨਾ ਕਿ ਕੀਮਤ ਤੈਅ ਕਰਨ ਵਾਲੀ ਹੈ। Perfect Competition ਨੂੰ ਆਪਾਂ ਇਸ ਤਰ੍ਹਾਂ ਨਾਲ ਪਰਿਭਾਸ਼ਿਤ ਕਰ ਸਕਦੇ ਹਾਂ। ਪੂਰਨ ਮੁਕਾਬਲਾ ਬਾਜ਼ਾਰ ਦੀ ਉਹ ਦਿਸ਼ਾ ਹੈ ਜਿਸ ਵਿੱਚ ਬਹੁਤ ਸਾਰੇ ਖਰੀਦਦਾਰ ਤੇ ਵੇਚਣ ਵਾਲੇ ਹੁੰਦੇ ਹਨ, ਸਮਰੂਪ ਪਦਾਰਥ ਹੁੰਦੇ ਹਨ। ਉਦਯੋਗਾਂ ਵਿੱਚ ਫਰਮਾਂ ਜਿਹੜੀਆਂ ਹੁੰਦੀਆਂ ਹੈਗੀਆਂ ਸੁਤੰਤਰਤਾ ਨਾਲ ਪ੍ਰਵੇਸ਼ ਕਰ ਸਕਦੀਆਂ। ਬਾਜ਼ਾਰ ਦੀ ਵਰਤਮਾਨ ਦਸ਼ਾਵਾਂ ਦਾ ਖਰੀਦਦਾਰ ਤੇ ਵੇਚਣ ਵਾਲਿਆਂ ਨੂੰ ਪੂਰਾ ਗਿਆਨ ਹੁੰਦਾ ਹੈਗਾ ਤੇ ਵਿਕਲਪਿਕ ਪ੍ਰਯੋਗਾਂ ਵਿੱਚ ਜਿਹੜੇ ਉਤਪਾਦਨ ਦੇ ਸਾਧਨ ਜਿਹੜੇ ਹੁੰਦੇ ਆ ਗਤੀਸ਼ੀਲ ਹੁੰਦੇ ਹਨ। ਮੁਕਾਬਲੇ ਦੀਆਂ ਵਿਸ਼ੇਸ਼ਤਾਵਾਂ: Large number of seller and buyer, but their number is very small. ਖਰੀਦਦਾਰ ਤੇ ਵਿਕਰੇਤਾਵਾਂ ਦੀ ਜ਼ਿਆਦਾ ਸੰਖਿਆ ਪਰ ਛੋਟਾ ਆਕਾਰ। ਪੂਰਨ ਮੁਕਾਬਲੇ ਵਿੱਚ ਖਰੀਦਦਾਰ ਤੇ ਵਿਕਰੇਤਾ ਦੀ ਸੰਖਿਆ ਬਹੁਤ ਜ਼ਿਆਦਾ ਹੁੰਦੀ ਹੈ, ਪਰੰਤੂ ਹਰੇਕ ਖਰੀਦਦਾਰ ਤੇ ਹਰੇਕ ਵਿਕਰੇਤਾ ਦਾ ਆਕਾਰ ਇੰਨਾ ਛੋਟਾ ਹੁੰਦਾ ਹੈ ਕਿ ਉਹਨਾਂ ਦੁਆਰਾ ਖਰੀਦੀ ਗਈ ਜਾਂ ਵੇਚੀ ਜਾਣ ਵਾਲੀ ਪਦਾਰਥ ਜਿਹੜੇ ਹੁੰਦੇ ਕੀਮਤ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ। Perfect Competition ਦੇ ਵਿੱਚ ਜਿਹੜੀਆਂ ਵਸਤੂਆਂ ਹੁੰਦੀਆਂ ਹਨ, ਉਹ ਇੱਕੋ ਜਿਹੀਆਂ ਹੁੰਦੀਆਂ ਹਨ, ਇੱਕ ਸਮਾਨ ਹੁੰਦੀਆਂ, ਜਿੱਥੋਂ ਮਰਜ਼ੀ ਖਰੀਦ ਲਓ ਇੱਕੋ ਜਿਹੀਆਂ ਮਿਲਣਗੀਆਂ, ਉਹਨਾਂ ਦੇ ਵਿੱਚ ਕੋਈ ਅਲੱਗ ਨਹੀਂ ਚੀਜ਼ ਹੁੰਦੀ ਹੈਗੀ, ਇੱਕੋ ਜਿਹੀਆਂ ਹੁੰਦੀਆਂ। ਫਿਰ ਹੈ ਕਿ ਪੂਰਨ ਗਿਆਨ, ਖਰੀਦਦਾਰ ਤੇ ਵਿਕਰੇਤਾ ਨੂੰ ਪਦਾਰਥ ਦੀਆਂ ਕੀਮਤਾਂ ਬਾਰੇ ਪੂਰੀ ਜਾਣਕਾਰੀ ਹੁੰਦੀ ਹੈ ਕਿ ਵਿਕਰੇਤਾ ਪਦਾਰਥ ਨੂੰ ਕਿਸ ਮੁੱਲ ਤੇ ਵੇਚ ਰਹੇ ਹਨ।
ਤੇ ਵਿਕਰੇਤਾ ਨੂੰ ਵੀ ਇਹ ਪਤਾ ਹੁੰਦਾ ਹੈਗਾ ਕਿ ਕਿਹੜੇ ਖਰੀਦਦਾਰ ਤੋਂ ਵੱਧ ਪੈਸੇ ਪ੍ਰਾਪਤ ਹੁੰਦੇ ਹਨ। ਇਸ ਕਰਕੇ ਇੱਕੋ ਜਿਹੀ ਕੀਮਤ ਹੀ ਚੱਲਦੀ ਹੈਗੀ ਹੈ, ਕਿਉਂਕਿ ਸਭ ਨੂੰ ਪੂਰਾ ਗਿਆਨ ਹੁੰਦਾ ਹੈ। ਔਰ ਫਿਰ ਉਸ ਤੋਂ ਬਾਅਦ ਹੈਗਾ ਕਿ ਫਰਮਾਂ ਜਿਹੜੀਆਂ ਹੁੰਦੀਆਂ ਹੈਗੀਆਂ, ਆਪਣੀ ਮਰਜ਼ੀ ਦੇ ਨਾਲ ਲੰਬੇ ਸਮੇਂ ਵਿੱਚ ਆ ਸਕਦੀਆਂ ਤੇ ਲੰਬੇ ਸਮੇਂ ਵਿੱਚ ਛੱਡ ਕੇ ਜਾ ਸਕਦੀਆਂ ਪੁਰਾਣੀਆਂ ਫਰਮਾਂ। ਫਿਰ ਇੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ ਹੈਗੀ। ਖਰੀਦਦਾਰ ਤੇ ਵਿਕਰੇਤਾ ਆਪਣੀ ਮਰਜ਼ੀ ਦੇ ਨਾਲ ਇੱਕ ਦੂਜੇ ਨਾਲ ਐਗਰੀਮੈਂਟ ਕਰਦੇ ਹੈਗੇ ਆ। ਜਿਹੜੇ ਸਾਧਨ ਹੁੰਦੇ ਆ, ਉਹਨਾਂ ਦੀ ਪੂਰਨ ਗਤੀਸ਼ੀਲਤਾ ਹੁੰਦੀ ਹੈ। ਬਾਜ਼ਾਰ ਵਿੱਚ ਵਸਤੂਆਂ ਤੇ ਸੇਵਾਵਾਂ ਤੇ ਸਾਧਨਾਂ ਦੀ ਗਤੀਸ਼ੀਲਤਾ ਪਾਈ ਜਾਂਦੀ ਹੈਗੀ ਹੈ। ਉਤਪਾਦਨ ਦੇ ਸਾਧਨ ਆਪਣੇ ਵੱਖ-ਵੱਖ ਉਦਯੋਗਾਂ ਵਿੱਚ ਜਿੱਥੇ ਵੀ ਰੁਜ਼ਗਾਰ ਮਿਲਦਾ ਹੈ, ਉਹਨਾਂ ਨੂੰ ਜਾਣ ਲਈ ਸੁਤੰਤਰ ਹੁੰਦੇ ਹਨ। ਕਿਉਂਕਿ ਇੱਥੇ ਪੂਰਨ ਗਿਆਨ ਹੁੰਦਾ ਹੈਗਾ, ਇਸ ਕਰਕੇ ਫਰਮਾਂ ਨੂੰ ਇਸ਼ਤਿਹਾਰਬਾਜ਼ੀ ਦੇ ਉੱਤੇ ਕੋਈ ਪੈਸਾ ਨਹੀਂ ਖਰਚ ਕਰਨਾ ਪੈਂਦਾ। ਫਿਰ ਇਹ ਜਿਹੜੀ ਢੋਆ ਢੋਈ, ਟਰਾਂਸਪੋਰਟੇਸ਼ਨ ਦੀ ਕਾਸਟ ਹੁੰਦੀ ਹੈ, ਉਹਦੇ ਤੇ ਵੀ ਕੋਈ ਪੈਸਾ ਖਰਚ ਨਹੀਂ ਕਰਨਾ ਪੈਂਦਾ। ਕੀਮਤ ਉਦਯੋਗ ਦੁਆਰਾ ਫਿਕਸ ਕੀਤੀ ਜਾਂਦੀ ਹੈਗੀ ਹੈ ਤੇ ਸਾਰੀਆਂ ਫਰਮਾਂ ਜਿਹੜੀ ਉਦਯੋਗ ਪ੍ਰਾਈਸ ਫਿਕਸ ਕਰਦਾ, ਉਹਦੇ ਤੇ ਵੇਚਦੀਆਂ ਹੁੰਦੀਆਂ। ਫਰਮਾਂ ਜਿਹੜੀਆਂ ਹੁੰਦੀਆਂ, ਪ੍ਰਾਈਸ ਟੇਕਰ ਹੁੰਦੀਆਂ, ਨਾ ਕਿ ਪ੍ਰਾਈਸ ਮੇਕਰ। ਪੂਰਨ ਪ੍ਰਤੀਯੋਗਿਤਾ ਦੀ ਗੱਲ ਕਰਦੇ ਹੈਗੇ ਆ ਤਾਂ ਇਹਦੇ ਵਿੱਚ ਜਿਹੜਾ ਮੰਗ ਤੇ ਆਮਦਨ ਵਕਰ, ਜਿਵੇਂ AR ਜਿਹੜੀ ਕਿ ਮੰਗ ਵਕਰ ਹੁੰਦੀ ਹੈ, MR ਜਿਹੜਾ ਕਿ ਸੀਮਾਂਤ ਆਮਦਨ ਵਕਰ ਹੁੰਦਾ ਹੈ, ਉਹ ਦੋਨੋਂ ਬਰਾਬਰ ਹੁੰਦੇ ਆ। AR ਤੇ MR ਇੱਕ ਦੂਜੇ ਦੇ ਬਰਾਬਰ ਹੈ। AR ਜਿਹੜਾ ਕਿ ਡਿਮਾਂਡ ਕਰਵ ਹੁੰਦਾ ਹੈ। ਦੇਖੋ, ਜਿਹੜੀ ਪੂਰਨ ਪ੍ਰਤੀਯੋਗਿਤਾ ਹੈ, ਇਹਦੇ ਵਿੱਚ ਇੰਡਸਟਰੀ ਪ੍ਰਾਈਸ ਫਿਕਸ ਕਰਦੀ ਹੈ। ਉਸ ਦਿੱਤੀ ਹੋਈ ਪ੍ਰਾਈਸ ਤੇ ਫਰਮ ਜਿੰਨਾ ਮਰਜ਼ੀ ਸੇਲ ਕਰ ਲੇ। ਇਹ X ਧੁਰੇ ਦੇ ਸਮਾਨਾਂਤਰ ਹੁੰਦੀ ਹੈ। ਹੁਣ ਆਪਾਂ ਦੇਖਦੇ ਹਾਂ ਕਿ ਪੂਰਨ ਮੁਕਾਬਲੇ ਵਿੱਚ ਕੀਮਤ ਨਿਰਧਾਰਨ ਕਿਵੇਂ ਹੁੰਦੀ ਹੈ। ਜਿਵੇਂ ਆਪਾਂ ਨੂੰ ਪਤਾ ਹੈਗਾ ਕਿ ਜਦੋਂ ਵੀ ਕਿਸੇ ਵਸਤੂ ਦੀ ਕੀਮਤ ਨਿਰਧਾਰਨ ਕਰਨੀ ਹੈਗੀ ਹੈ, ਤਾਂ ਉਹ ਡਿਮਾਂਡ ਤੇ ਸਪਲਾਈ ਦੁਆਰਾ ਕੀਤੀ ਜਾਂਦੀ ਹੈਗੀ ਹੈ। ਔਰ ਪੂਰਨ ਪ੍ਰਤੀਯੋਗਿਤਾ ਦੇ ਵਿੱਚ ਉਦਯੋਗ ਜਿਹੜਾ ਹੈਗਾ ਕੀਮਤ ਫਿਕਸ ਕਰਦਾ ਹੈਗਾ। ਉਸ ਦਿੱਤੀ ਹੋਈ ਕੀਮਤ ਦੇ ਉੱਤੇ ਫਰਮਾਂ ਜਿੰਨਾ ਮਰਜ਼ੀ ਸੇਲ ਕਰ ਲੈਣ। ਹੁਣ ਆਪਾਂ ਇਹ ਟੇਬਲ ਦੇਣਾ ਹੈਗਾ। ਇਹ 'ਚ ਆਪਾਂ ਦੇਖ ਰਹੇ ਹਾਂ, ਪ੍ਰਾਈਸ 5 ਹੈਗੀ ਹੈ, 5 ਤੋਂ ਘਟਦੀ ਜਾ ਰਹੀ ਹੈ। ਜਦੋਂ ਪ੍ਰਾਈਸ ਘਟਦੀ ਜਾ ਰਹੀ ਹੈ, ਜਿਵੇਂ 5 ਹੈ, ਤਾਂ ਇਹਦੇ ਤੇ ਡਿਮਾਂਡ ਜਿਹੜੀ ਹੈਗੀ ਹੈ ਘੱਟ ਹੈਗੀ ਹੈ। ਜਿਵੇਂ ਜਿਵੇਂ ਪ੍ਰਾਈਸ ਘਟੇਗੀ, ਡਿਮਾਂਡ ਵੱਧਦੀ ਜਾਏਗੀ। ਪ੍ਰਾਈਸ ਤੇ ਡਿਮਾਂਡ ਦੇ ਵਿੱਚ ਇਨਵਰਸ ਰਿਲੇਸ਼ਨ ਹੁੰਦਾ ਹੈ, ਬਟ ਪ੍ਰਾਈਸ ਤੇ ਸਪਲਾਈ ਵਿੱਚ ਪੋਜ਼ਿਟਿਵ ਰਿਲੇਸ਼ਨ ਹੁੰਦਾ ਹੈ, ਕਿਉਂਕਿ ਜਿਵੇਂ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕਿ ਪ੍ਰਾਈਸ ਘਟ ਰਹੀ ਹੈ ਤਾਂ ਸਪਲਾਈ ਵੀ ਘਟ ਰਹੀ ਹੈ। ਜਿੱਥੇ ਆਪਣੀ ਡਿਮਾਂਡ ਤੇ ਸਪਲਾਈ ਜਿਹੜੀ ਹੈਗੀ ਹੈ ਬਰਾਬਰ ਹੁੰਦੀ ਹੈ, ਉੱਥੇ ਪ੍ਰਾਈਸ ਨਿਰਧਾਰਤ ਹੁੰਦੀ ਹੈ। ਜਿਵੇਂ ਆਪਾਂ ਦੇਖਦੇ ਹੈਗੇ ਆ ਕਿ ਵਸਤੂ ਦੀ ਕੀਮਤ 3 ਉੱਤੇ ਡਿਮਾਂਡ ਤੇ ਸਪਲਾਈ ਬਰਾਬਰ ਹੈਗੀ ਹੈ, ਤਾਂ ਉੱਥੇ ਜਿਹੜੀ ਸੰਤੁਲਨ ਪ੍ਰਾਈਸ ਹੁੰਦੀ ਹੈ 3 ਰੁਪਏ ਹੈਗੀ ਹੈ। ਇਹਦਾ ਆਪਾਂ ਗ੍ਰਾਫ ਬਣਾ ਲੈਣਾ ਹੈਗਾ। ਦੇਖੋ, ਇੱਥੇ ਡਿਮਾਂਡ ਤੇ ਸਪਲਾਈ, ਇੱਥੇ ਪ੍ਰਾਈਸ ਲੈ ਲੈਣੀ ਹੈਗੀ ਹੈ।
ਆ ਆਪਣਾ ਡਿਮਾਂਡ ਕਰਵ ਹੈ ਜਿਹੜਾ ਉੱਪਰ ਤੋਂ ਨੀਚੇ ਵੱਲ ਆ ਰਿਹਾ, ਸਪਲਾਈ ਕਰਵ ਜਿਹੜਾ ਨੀਚੇ ਤੋਂ ਉੱਪਰ ਜਾ ਰਿਹਾ, ਇਹਦੀ ਪੋਜ਼ਿਟਿਵ ਸਲੋਪ ਹੈ। ਇੱਥੇ ਇੱਕ ਦੂਜੇ ਦੇ ਬਰਾਬਰ ਹੁੰਦੀ ਹੈ ਤੇ ਜਿਹੜੀ ਸੰਤੁਲਿਤ Price ਹੈਗੀ ਹੈ, ਉਹ ਆ ਵਾਲੀ ਨਿਰਧਾਰਤ ਹੋ ਜਾਂਦੀ ਹੈ। ਇਹ ਜਿਹੜਾ ਈ ਬਿੰਦੂ ਹੈਗਾ, ਇਹ ਸੰਤੁਲਨ ਦਾ ਹੈ। ਮੰਨ ਲਓ ਕਿਸੇ ਰੀਜ਼ਨ ਕਰਕੇ Price ਉੱਪਰ ਚਲੀ ਜਾਂਦੀ ਹੈਗੀ ਹੈ, ਤਾਂ ਇੱਥੇ ਆਪਾਂ ਦੇਖਦੇ ਹਾਂ ਸਪਲਾਈ ਜ਼ਿਆਦਾ, ਡਿਮਾਂਡ ਘੱਟ ਹੈ, ਤਾਂ Price ਆਟੋਮੈਟਿਕਲੀ ਘਟ ਜਾਏਗੀ। ਜੇ ਕਿਸੇ ਕਾਰਨਵਸ਼ Price ਘਟ ਜਾਂਦੀ ਹੈ, ਤਾਂ ਉੱਥੇ ਸਪਲਾਈ ਘੱਟ ਹੈ, ਡਿਮਾਂਡ ਜ਼ਿਆਦਾ, ਤੇ Price ਆਟੋਮੈਟਿਕਲੀ ਵੱਧ ਜਾਏਗੀ। ਇਹ ਸਾਰਾ ਕੁਝ ਤੁਸੀਂ ਲਿਖਣਾ ਹੈਗਾ, ਮੈਂ ਤੁਹਾਨੂੰ ਮੂੰਹ ਜ਼ਬਾਨੀ ਦੱਸ ਰਹੀ ਹੈਗੀ ਹਾਂ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ Price ਹੈਗੀ ਹੈ, ਉਦਯੋਗ ਦੁਆਰਾ ਫਿਕਸ ਕੀਤੀ ਜਾਂਦੀ ਹੈ। ਜਿੱਥੇ ਡਿਮਾਂਡ ਤੇ ਸਪਲਾਈ ਇੱਕ ਦੂਜੇ ਦੇ ਬਰਾਬਰ ਹੁੰਦੇ ਹੈ, ਉਸ ਦਿੱਤੇ ਹੋਏ Price ਤੇ ਫਰਮ ਜਿੰਨਾ ਮਰਜ਼ੀ ਸੇਲ ਕਰ ਲੇ। ਆਹ Price ਇੰਡਸਟਰੀ ਦੁਆਰਾ ਫਿਕਸ ਕੀਤੀ ਗਈ ਹੈ, ਇਸ ਤੇ ਚਾਹੇ ਇੰਨਾ ਸੇਲ ਕਰ ਲੇ, ਚਾਹੇ ਇੰਨਾ ਸੇਲ ਕਰ ਲੇ। ਇੱਥੇ ਜਿਹੜਾ AR ਤੇ MR ਹੈ, ਇੱਕ ਦੂਜੇ ਦੇ ਬਰਾਬਰ ਹੈਗੇ ਆ। ਪੂਰਨ ਮੁਕਾਬਲੇ ਵਿੱਚ ਔਸਤ ਆਮਦਨ ਤੇ ਸੀਮਾਂਤ ਆਮਦਨ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ। ਪੂਰਨ ਪ੍ਰਤੀਯੋਗਿਤਾ ਦੀ ਸਥਿਤੀ ਵਿੱਚ ਉਦਯੋਗ ਕੀਮਤ ਤੈਅ ਕਰਨ ਵਾਲਾ ਹੁੰਦਾ ਹੈ ਤੇ ਫਰਮ ਉਸ ਕੀਮਤ ਨੂੰ ਮਨਜ਼ੂਰ ਕਰਦੀ ਹੈ। ਉਸ ਜਿਹੜੀ ਕੀਮਤ ਉਦਯੋਗ ਨੇ ਨਿਰਧਾਰਤ ਕੀਤੀ ਹੈਗੀ ਹੈ, ਉਸ ਤੇ ਉਹ ਜਿੰਨਾ ਚਾਹੇ ਸੇਲ ਕਰ ਲੇ। ਹੁਣ ਆਪਾਂ ਦੇਖਦੇ ਹਾਂ ਮੰਗ ਤੇ ਪੂਰਤੀ ਵਿੱਚ ਪਰਿਵਰਤਨ ਦਾ ਸੰਤੁਲਨ ਕੀਮਤ ਅਤੇ ਸੰਤੁਲਨ ਮਾਤਰਾ ਤੇ ਕੀ ਪ੍ਰਭਾਵ ਪੈਂਦਾ ਹੈਗਾ। ਪਹਿਲਾਂ ਆਪਾਂ ਦੇਖਦੇ ਹਾਂ ਕਿ ਮੰਗ ਵਿੱਚ ਹੋਣ ਵਾਲੇ ਪਰਿਵਰਤਨ ਦਾ ਕੀਮਤ ਤੇ ਕੀ ਪ੍ਰਭਾਵ ਹੈਗੀ ਹੈ, ਜੇਕਰ ਪਦਾਰਥ ਦੀ ਪੂਰਤੀ ਸਥਿਰ ਰਹਿੰਦੀ ਹੈ। ਦੇਖੋ, ਇੱਥੇ ਆ ਜਿਵੇਂ ਸਪਲਾਈ ਹੈਗੀ ਹੈ, ਇਹ ਸਟੇਬਲ ਹੈਗੇ, ਸਥਿਰ ਹੈਗੀ ਹੈ। ਆ ਡਿਮਾਂਡ ਕਰਵ ਹੈਗਾ, ਇਹਨੂੰ ਈ ਬਿੰਦੂ ਤੇ ਕੱਟ ਕਰਦਾ ਹੈਗਾ। ਇੱਥੇ ਇਹ ਜਿਹੜੀ Price ਹੈਗੀ ਹੈ, P fix ਹੋ ਜਾਂਦੀ ਹੈਗੀ ਹੈ। ਇਹ ਆਪਣੀ ਸੰਤੁਲਨ Price ਹੈ, ਇਹ ਆਪਣੀ ਸੰਤੁਲਨ ਕੁਆਂਟੀਟੀ ਹੈ। ਹੁਣ ਆਪਾਂ ਦੇਖਦੇ ਹਾਂ ਵੀ ਸਪਲਾਈ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ, ਮੰਗ ਵਿੱਚ ਪਰਿਵਰਤਨ ਆਉਂਦਾ ਹੈਗਾ ਹੈ। ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਆਪਣੀ ਮੰਗ ਵੱਧਦੀ ਹੈ, ਤਾਂ ਆਪਣਾ ਡਿਮਾਂਡ ਕਰਵ D1 D1 ਸੱਜੇ ਪਾਸੇ ਵੱਲ ਖਿਸਕ ਜਾਂਦਾ ਹੈਗਾ ਔਰ ਆਪਣਾ ਜਿਹੜਾ ਸੰਤੁਲਨ ਹੁੰਦਾ E1 ਹੁੰਦਾ। ਇੱਥੇ ਜਿਹੜੀ Price ਹੁੰਦੀ ਹੈ, P1 ਹੁੰਦੀ ਹੈ, ਜਿਹੜੀ ਕਿ ਪਹਿਲਾਂ ਨਾਲੋਂ ਜ਼ਿਆਦਾ ਹੁੰਦੀ ਹੈ, ਔਰ ਆਪਣਾ ਆਊਟਪੁੱਟ OQ1 ਹੈ। ਹੁਣ ਜਦੋਂ ਆਪਣੀ ਡਿਮਾਂਡ ਘਟ ਜਾਂਦੀ ਹੈਗੀ ਹੈ, ਤਾਂ ਖੱਬੇ ਪਾਸੇ ਵੱਲ ਖਿਸਕ ਜਾਂਦਾ D2 D2, ਤੇ ਇੱਥੇ ਸੰਤੁਲਨ ਵੀ E2 ਤੇ ਆ ਜਾਂਦਾ ਹੈਗਾ, ਤੇ ਇੱਥੇ ਆਪਣੀ Price ਜਿਹੜੀ ਹੈਗੀ ਘੱਟ ਨਿਰਧਾਰਤ ਹੁੰਦੀ ਹੈਗੀ ਹੈ। ਆਹ ਕੁਆਂਟੀਟੀ ਹੈ। ਜੇ ਮੰਗ ਵੱਧ ਜਾਂਦੀ ਹੈ ਤਾਂ Price ਵੱਧ ਹੁੰਦੀ ਹੈ, ਜੇ ਮੰਗ ਘਟ ਜਾਂਦੀ ਹੈ ਤਾਂ Price ਘੱਟ ਹੈਗੀ ਹੈ। OX ਤੇ ਆਪਾਂ ਕੁਆਂਟੀਟੀ ਲੈਨੇ ਹਾਂ, ਇੱਥੇ ਆਪਾਂ Price ਲੈਨੇ ਹੈਗੇ ਆ। ਸਾਰਾ ਤੁਸੀਂ ਜਿਹੜਾ ਹੈਗਾ, ਮੈਂ ਜਿਹੜਾ ਤੁਹਾਨੂੰ ਸਮਝਾਇਆ ਹੈਗਾ, ਇਹ ਮੈਂ ਸਾਰਾ ਤੁਸੀਂ ਆਪ ਉਹਦੇ ਵਿੱਚ ਲਿਖਣਾ ਹੈਗਾ ਕਿ ਜਦੋਂ ਮੰਗ ਵੱਧਦੀ ਹੈ ਤਾਂ ਡਿਮਾਂਡ ਕਰਵ ਸੱਜੇ ਪਾਸੇ ਵੱਲ ਚਲਾ ਜਾਂਦਾ ਹੈ, ਤਾਂ ਨਵੀਂ ਕੀਮਤ OP1 ਹੁੰਦੀ ਹੈ। ਜਦੋਂ ਮੰਗ ਘਟਦੀ ਹੈ ਤਾਂ ਇਹ ਖੱਬੇ ਪਾਸੇ ਵੱਲ ਚਲਾ ਜਾਂਦਾ ਹੈ ਤੇ ਕੀਮਤ ਘਟ ਕੇ OP2 ਹੋ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ ਪੂਰਤੀ ਵਿੱਚ ਹੋਣ ਵਾਲੇ ਪਰਿਵਰਤਨ ਦਾ ਕੀਮਤ ਤੇ ਕੀ ਪ੍ਰਭਾਵ ਹੈਗੇ ਆ। ਹੁਣ ਇੱਥੋਂ ਦੇਖੋ, ਡਿਮਾਂਡ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਹੈਗੀ। ਆ ਆਪਣਾ ਸਪਲਾਈ ਕਰਵ ਹੈ, ਈ ਬਿੰਦੂ ਤੇ ਸੰਤੁਲਨ ਹੁੰਦਾ ਹੈ, ਆ ਆਪਣੀ ਕੁਆਂਟੀਟੀ ਹੈ, ਆ ਆਪਣੀ Price ਹੈ। ਹੁਣ ਜੇ ਸਪਲਾਈ ਵੱਧ ਕੇ S2 S2 ਤੇ ਹੁੰਦੀ ਹੈ, ਸੱਜੇ ਪਾਸੇ ਸ਼ਿਫਟ ਹੋ ਜਾਂਦੀ ਹੈ, ਤਾਂ ਆਪਣਾ ਆ ਜਿਹੜਾ ਹੈਗਾ ਸੰਤੁਲਨ ਹੈਗਾ E2 ਔਰ ਇੱਥੇ Price 2 ਪਹਿਲਾਂ ਨਾਲੋਂ ਘੱਟ ਤੇ ਆ ਇਹਦਾ ਆਊਟਪੁੱਟ ਹੈ। ਜੇ ਆਪਣੀ ਸਪਲਾਈ ਘਟਦੀ ਹੈ ਤਾਂ ਇਹ ਜਿਹੜਾ ਹੈਗਾ ਖੱਬੇ ਪਾਸੇ ਵੱਲ ਚਲਾ ਜਾਂਦਾ ਪੈਰਲਲ S1 S1 ਤੇ ਇੱਥੇ ਆਪਣੀ ਕੀਮਤ ਜਿਹੜੀ ਹੁੰਦੀ ਹੈ P1 ਨਿਰਧਾਰਤ ਹੁੰਦੀ ਹੈ, ਕੁਆਂਟੀਟੀ OQ1 ਹੈ। ਪੂਰਤੀ ਵਿੱਚ ਘਾਟਾ ਹੋਣ ਦੇ ਕਾਰਨ ਪੂਰਤੀ ਵਕਰ ਉੱਪਰ ਨੂੰ ਉੱਠ ਕੇ S1 S1 ਹੋ ਜਾਏਗਾ। ਇਹ ਮੰਗ ਵਕਰ E ਬਿੰਦੂ ਤੇ ਛੂਏਗੀ, ਕੀਮਤ OP ਹੋ ਜਾਏਗੀ। ਪੂਰਤੀ ਦੇ ਵਧਣ ਦੇ ਨਾਲ ਇਹ ਨੀਚੇ ਖਿਸਕ ਜਾਏਗਾ ਤੇ ਕੀਮਤ ਘਟ ਕੇ OP2 ਹੋ ਜਾਏਗੀ। ਇੰਨਾ ਹੀ ਸਵਾਲ ਦਾ ਜਵਾਬ ਤੁਸੀਂ ਲਿਖਣਾ ਹੈਗਾ।